ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਨਾਲ ਦੀ ਸਕਰੀਨ ਤੇ ਤਸਵੀਰਾਂ ਦਿਖਾ ਰਹੇ ਹਾਂ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਪਠਾਨਕੋਟ ਦੇ ਵਿੱਚ ਇੱਕ ਮਾਤਰ ਕ੍ਰੈਸ਼ਰ ਇੰਡਸਟਰੀ, ਜਿਹਦੇ ਨਾਲ ਜਿਹੜਾ ਪਠਾਨਕੋਟ ਦਾ ਨਹੀਂ, ਪੂਰੇ ਪੰਜਾਬ 'ਚ ਹੀ ਕਹਿ ਸਕਦੇ ਹਾਂ, ਇੱਥੋਂ ਜਿਹੜਾ ਕਾਰੋਬਾਰ ਚੱਲਦਾ, ਕਿਉਂਕਿ ਇੱਥੋਂ ਰੇਤਾ ਬਜਰੀ ਜਾਂਦਾ ਸੀਗਾ। ਤਸਵੀਰਾਂ ਦਿਖਾ ਰਹੇ ਹਾਂ। ਇਹ ਕ੍ਰੈਸ਼ਰ ਇੰਡਸਟਰੀ ਜਦੋਂ ਦੀ ਸਰਕਾਰ ਬਣੀ ਹੈ, ਤਕਰੀਬਨ ਬੰਦ ਦੀ ਕਗਾਰ ਤੇ ਹੈ। ਜਦੋਂ ਸਰਕਾਰ ਬਣਨੀ ਸੀਗੀ ਪੰਜਾਬ ਦੇ ਵਿੱਚ, ਤੇ ਇਹਨਾਂ ਵੱਲੋਂ ਇੱਕ ਦਾਅਵਾ ਕੀਤਾ ਗਿਆ ਸੀਗਾ, ਵਾਅਦਾ ਕੀਤਾ ਗਿਆ ਸੀ ਕਿ ਲੋਕਾਂ ਨੂੰ ਜਿੱਥੇ ਸਸਤੀ ਜਿਹੜੀ ਰੇਤ ਬਜਰੀ ਦਿੱਤੀ ਜਾਏਗੀ, ਉੱਥੇ ਹੀ ਇੰਡਸਟਰੀ ਨੂੰ ਵੀ ਸਹੀ ਢੰਗ ਨਾਲ ਚਲਾਇਆ ਜਾਏਗਾ, ਤਾਂ ਜੋ ਲੋਕਾਂ ਦਾ ਜਿਹੜਾ ਕਾਰੋਬਾਰ, ਰੋਟੀ ਚੁੱਲ੍ਹਾ ਜਿਹੜਾ ਹੈਗਾ ਚੱਲ ਸਕੇ। ਪਰ ਤਸਵੀਰਾਂ ਦੇਖ ਸਕਦੇ ਹੋ, ਤਕਰੀਬਨ ਜਿਹੜੀ ਇਹ ਇੰਡਸਟਰੀ ਬੰਦ ਹੈ ਤੇ ਲੋਕਾਂ ਦੇ ਵਿੱਚ ਤਰਾਹੀ ਤਰਾਹੀ ਮਚੀ ਹੋਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕ ਜਿਹੜੇ ਦੁਕਾਨਦਾਰ ਆ, ਉਹ ਵੀ ਕਿਤੇ ਨਾ ਕਿਤੇ ਇਸ ਏਰੀਏ ਦੇ ਵਿਹਲੇ ਬੈਠੇ ਹੋਏ ਨੇ, ਦੁਕਾਨ ਤੇ ਕੋਈ ਗ੍ਰਾਹਕ ਨਹੀਂ ਹੈ, ਉਹਨਾਂ ਵਿੱਚ ਵੀ ਜਿਹੜੀ ਹੈ ਤਰਾਹੀ ਤਰਾਹੀ ਮਚੀ ਹੋਈ ਹੈ। ਪਰ ਹੁਣ ਜਿਹੜਾ ਕਹਿੰਦੇ ਨੇ ਕਿ ਕੁਝ ਕ੍ਰੈਸ਼ਰ ਜਿਹੜੇ 20 ਕ੍ਰੈਸ਼ਰ ਦੇ ਕਰੀਬ ਹੈਗੇ ਨੇ, ਜਿਨ੍ਹਾਂ ਨੂੰ ਜਿਹੜਾ ਹੈ ਸਰਕਾਰ ਵੱਲੋਂ ਚਲਾਉਣ ਦੀ ਅਨੁਮਤੀ ਦਿੱਤੀ ਗਈ ਹੈ, ਪਰ ਬਾਕੀ ਕ੍ਰੈਸ਼ਰ ਜਿਹੜੇ ਆ ਕਹਿੰਦੇ ਨੇ ਕਿ ਕੋਈ ਫਾਰਮੈਲਿਟੀ ਪੂਰੀ ਨਹੀਂ ਹੋਈ। ਇੱਥੇ ਜੇ ਗੱਲ ਕਰੀਏ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦੀ, ਉਹ ਕ੍ਰੈਸ਼ਰ ਓਨਰ ਵੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈਗਾ ਕਿ ਜੇਕਰ ਸਾਰਿਆਂ ਨੂੰ NOC ਦਿੱਤੀ ਹੈ, ਜਿਹੜੇ ਕ੍ਰੈਸ਼ਰ ਲੱਗੇ ਨੇ ਉਹ ਸਰਕਾਰ ਦੀਆਂ ਸ਼ਰਤਾਂ ਪੂਰੀਆਂ ਕਰਦੇ ਨੇ, ਇੰਡਸਟਰੀ ਜੇ ਚਲਾਉਣੀ ਹੈ ਤਾਂ ਸਰਕਾਰ ਵੱਲੋਂ ਪੂਰੀ ਚਲਾਉਣੀ ਚਾਹੀਦੀ ਹੈ। ਖੱਡਾਂ ਦੀ ਗੱਲ ਕਰੀਏ ਤੇ ਖੱਡਾਂ ਦੀ ਔਕਸ਼ਨ ਹੋਈ ਹੈ, ਕਹਿੰਦੇ ਉਹ ਵੀ ਚੱਲਣਗੀਆਂ, ਨਹੀਂ ਚੱਲੀਆਂ ਤਾਂ ਉਹਨਾਂ ਤੇ ਪਰਚਾ ਕੀਤਾ ਜਾਏਗਾ। ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ, ਜਿਹੜੀ ਤਰਾਹੀ ਤਰਾਹੀ ਲੋਕਾਂ 'ਚ ਕਿਵੇਂ ਮਚੀ ਹੋਈ, ਤੇ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਹੈਗੇ, ਉਹਨਾਂ ਨੇ ਕੀ ਇਸ ਸੰਬੰਧੀ ਕਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਸ਼ੇਖਰ ਸ਼ਰਮਾ।
ਸ਼ੇਖਰ ਜੀ, ਕੀ ਕੰਮ ਕਰਦੇ ਹੋ ਤੁਸੀਂ?
ਸਾਡਾ ਜੀ ਇੱਥੇ ਮੋਟਰਾਂ ਦਾ ਕੰਮ ਹੈ ਕੀੜੀ ਖੁਰਦ ਦੇ ਵਿੱਚ।
ਇਹ ਕ੍ਰੈਸ਼ਰ ਇੰਡਸਟਰੀ ਦੇ ਨਾਲ ਅਸੀਂ ਜੁੜੇ ਦੇ ਹਾਂ ਤੇ ਮੋਟਰਾਂ ਦਾ ਕੰਮ ਕਰੀਦਾ ਜੀ, ਰਿਪੇਅਰ ਦਾ।
ਚਾਹੁੰਦੇ ਹੋ ਕਿ 3 ਸਾਲ ਹੋ ਗਿਆ ਸਰਕਾਰ ਬਣੇ ਦੇ, ਇੰਡਸਟਰੀ ਕਹਿੰਦੇ ਤਕਰੀਬਨ ਬੰਦ ਹੀ ਪਈ ਹੈ, ਚੱਲੀ ਨਹੀਂ। ਕੀ ਫਾਇਦਾ ਹੋ ਰਿਹਾ ਤੁਹਾਨੂੰ, ਕੋਈ ਨੁਕਸਾਨ ਹੋ ਰਿਹਾ? ਤੇ ਮਾਲਕ ਜਿਹੜੇ ਕ੍ਰੈਸ਼ਰ ਓਨਰ ਹੈਗੇ ਆ, ਉਹਨਾਂ ਨੂੰ ਕੀ ਫਾਇਦਾ ਹੋ ਰਿਹਾ?
ਦੇਖੋ ਜੀ, 3 ਸਾਲ ਹੋ ਗਏ ਆ ਸਰਕਾਰ ਬਣੇ ਦੇ, ਫਾਇਦੇ ਵਾਲੀ ਤੇ ਕੋਈ ਗੱਲ ਨਹੀਂ ਜੀ ਹੈਗੀ, ਇਹ ਨੁਕਸਾਨ ਹੀ ਨੁਕਸਾਨ ਹੈ ਜੀ। ਕਾਰੋਬਾਰ ਬੰਦ ਪਏ ਆ। ਸਾਡਾ ਕੰਮ ਹੈ ਜੀ ਕ੍ਰੈਸ਼ਰਾਂ ਨਾਲ ਰਿਲੇਟਿਵ, ਕ੍ਰੈਸ਼ਰ ਹੀ ਬੰਦ ਹੈ ਤੇ ਸਾਡਾ ਕਾਰੋਬਾਰ ਵੀ ਬੰਦ ਹੈ। ਤੁਸੀਂ ਜਾ ਕੇ ਦੇਖੋ, ਉੱਥੇ ਕ੍ਰੈਸ਼ਰਾਂ ਦੇ ਪਟੇ ਪੜ ਗਏ ਨੇ, ਕ੍ਰੈਸ਼ਰਾਂ ਉੱਤੇ ਘਾਹ ਜੰਮ ਗਿਆ। 2.5-3 ਸਾਲ ਹੋ ਗਿਆ ਜੀ ਇੰਡਸਟਰੀ ਬੰਦ ਹੋਏ ਦੇ, ਤੇ ਅਸੀਂ ਵੀ ਉਹਦੇ ਨਾਲ ਹੀ ਜੁੜੇ ਹਾਂ ਜੀ। ਅਸੀਂ ਵੀ ਇੱਦਾਂ ਹੀ ਆ ਜੀ, ਤੁਹਾਡੇ ਸਾਹਮਣੇ ਮੇਰੇ ਕੋਲ ਇੱਥੇ ਛੇ-ਛੇ ਮੁੰਡੇ, ਸੱਤ-ਸੱਤ ਮੁੰਡੇ ਕੰਮ ਕਰਦੇ ਸੀ। ਤੁਸੀਂ ਕੈਮਰਾ ਮਾਰ ਕੇ ਦੇਖੋ, ਅੱਜ ਇੱਕ ਮੁੰਡਾ ਰਹਿ ਗਿਆ ਮੇਰੇ ਕੋਲੋਂ। ਉਹਨੂੰ ਵੀ ਮੈਂ ਜਵਾਬ ਦੇਣ ਨੂੰ ਫਿਰੇ ਕਰਨਾ ਤੇ ਉਹ ਮੇਰੇ ਅੱਗੇ ਹੱਥ ਜੋੜੇ ਕਰਦਾ, "ਭਾਜੀ, ਮੈਂ ਕਿੱਥੇ ਜਾਵਾਂਗਾ?"
ਕੀੜੀ ਖੁਰਦ ਦੇ ਵਿੱਚ ਇੱਕ ਤੁਹਾਡੀ ਹੀ ਦੁਕਾਨ ਹੈ ਜਾਂ ਹੋਰ ਵੀ ਦੁਕਾਨਦਾਰ ਹੈਗੇ?
ਮੈਂ ਕਹਿੰਦਾ ਭਾਜੀ, ਸਾਰੀਆਂ ਦੁਕਾਨਾਂ ਦੇਖ ਲਓ ਤੁਸੀਂ ਜਾ ਕੇ, ਤੁਸੀਂ ਕੈਮਰੇ ਵਾਲਿਓ, ਮੀਡੀਆ ਵਾਲਿਓ, ਤੁਸੀਂ ਸਾਰੇ ਕਿਤੇ ਝਾਤੀ ਮਾਰ ਲਓ, ਤੁਸੀਂ ਦੇਖ ਲਓ ਤੇ ਸਾਰਿਆਂ ਦਾ ਬੁਰਾ ਹਾਲ ਹੈ ਜੀ।
ਕਿੰਨੇ ਕੁ ਕ੍ਰੈਸ਼ਰ ਹੈਗੇ ਇਸ ਏਰੀਏ ਦੇ ਵਿੱਚ?
ਦੇਖੋ ਜੀ, ਕੀੜੀ ਦੇ ਵਿੱਚ ਹੋਣੇ ਆ 25-30 ਕ੍ਰੈਸ਼ਰ ਹੋਣੇ ਆ ਜੀ।
ਇਸ ਤੋਂ ਇਲਾਵਾ ਲਾਗੇ ਸਾਗੇ ਵੀ ਹੈਗੇ ਨੇ?
ਹਾਂ, ਹੋਣੇ ਆ, ਥੋੜ੍ਹੇ ਪਾਰ ਹੈ, ਨਰੋਟ ਵੀ ਹੈਗੇ ਨੇ।
ਜੀ, ਮੈਂ ਦੇਖਿਆ ਕਿ ਕੱਲ੍ਹ ਇੱਕ ਖਬਰ ਲੱਗੀ ਸੀਗੀ।
ਹਾਂਜੀ।
ਕਹਿੰਦੇ 20 ਦੇ ਕਰੀਬ ਜਿਹੜੇ ਕ੍ਰੈਸ਼ਰ ਹੈਗੇ ਨੇ, ਹਾਂਜੀ, ਉਹ ਚੱਲਣਗੇ, ਜਿਨ੍ਹਾਂ ਨੇ ਸਰਕਾਰ ਦੇ ਜਿਹੜੇ ਡਾਕੂਮੈਂਟ ਹੋ ਗਏ ਜਾਂ ਫਾਰਮੈਲਿਟੀਆਂ ਹੋ ਗਈਆਂ, ਪੂਰੀਆਂ ਕੀਤੀਆਂ।
ਹਾਂਜੀ।
ਕਿ 20 ਤੋਂ ਵੱਧ ਜਿਹੜੇ ਹੈਗੇ ਵਿਚਾਰੇ ਅਵੈਧ ਹੈਗੇ ਨੇ, ਚੱਲ ਰਹੇ ਜਾਂ ਸਰਕਾਰ ਚਲਾਉਣਾ ਚਾਹੁੰਦੀ?
ਦੇਖੋ ਜੀ, ਦੇਖੋ ਜੀ, ਗੱਲ ਇਸ ਤਰ੍ਹਾਂ ਹੈਗੀ ਹੈ, ਜਿੰਨੇ ਵੀ ਕ੍ਰੈਸ਼ਰਾਂ ਵਾਲੇ ਨੇ, ਸਾਰੇ ਬਿਜਲੀ ਦਾ ਬਿੱਲ ਦੇ ਰਹੇ ਨੇ, ਉਹਨਾਂ ਨੂੰ ਐਨਓਸੀਆਂ ਮਿਲੀਆਂ, ਉਹਨਾਂ ਨੇ ਟੈਕਸ ਦਿੱਤੇ ਨੇ, ਤੇ ਇਹਦਾ ਮਤਲਬ ਫਿਰ ਸਾਰਿਆਂ ਦੇ ਚੱਲਣੇ ਚਾਹੀਦੇ ਆ ਜੀ। ਸਾਡੀ ਵੀ ਦਾਲ ਰੋਟੀ ਇਹਦੇ ਸਿਰ ਤੇ ਹੀ ਹੈ ਜੀ। ਜੇ ਕ੍ਰੈਸ਼ਰ ਇੰਡਸਟਰੀ ਖਤਮ ਹੋ ਜਾਏਗੀ ਤੇ ਅਸੀਂ ਤੇ ਵੈਸੇ ਹੀ ਖਤਮ ਹੈ ਜੀ।
ਕਹਿੰਦੇ ਖੱਡਾਂ ਦੀ ਆਕਸ਼ਨ ਹੋਈ ਹੈ।
ਹਾਂਜੀ, ਹਾਂਜੀ।
ਕੋਈ ਸਾਲ ਡੇਢ ਸਾਲ ਹੋ ਗਿਆ, ਅਜੇ ਤੱਕ ਖੱਡਾਂ ਨਹੀਂ ਚੱਲੀਆਂ। ਕੀ ਕਾਰਨ ਹੈਗਾ? ਕਹਿੰਦੇ ਹੁਣ ਚਲਾਵਾਂਗੇ, ਲੱਗਦਾ ਚੱਲ ਪਏਗੀ ਇੰਡਸਟਰੀ ਫਿਰ?
ਮੈਨੂੰ ਜੀ ਕੋਈ ਸਮਝ ਨਹੀਂ ਜੀ ਇਹ। ਅਸੀਂ ਜਦੋਂ ਸੁਣਨੇ ਆ ਬਸ ਫਲਾਣੀ ਤਰੀਕ ਨੂੰ, ਫਲਾਣੀ ਤਰੀਕ ਨੂੰ ਚੱਲ ਪੈਣਾ। ਜੇ ਖੱਡਾਂ ਦੀ ਬੋਲੀ ਹੋਈ ਦੀ ਆ, ਅੱਗੇ ਖੱਡਾਂ ਚਾਲੂ ਕਰੋ, ਕ੍ਰੈਸ਼ਰ ਵਾਲਿਆਂ ਨੂੰ ਮਾਲ ਦਿਓ ਤੇ ਕ੍ਰੈਸ਼ਰ ਵਾਲੇ ਆਪਣਾ ਕ੍ਰੈਸ਼ਰ ਚਲਾਉਣ ਜੀ।
ਕੀ ਮੰਗ ਕਰਦੇ ਜੀ?
ਸਾਡੀ ਤੇ ਸਰਕਾਰ ਕੋਲੋਂ ਇਹੋ ਮੰਗ ਹੈ ਜੀ ਕਿ ਇਸ ਜ਼ਿਲ੍ਹੇ ਦੇ ਵਿੱਚ ਸਿਰਫ ਕ੍ਰੈਸ਼ਰ ਇੰਡਸਟਰੀ ਹੈ ਜਿਹੜੀ ਇਸ ਜ਼ਿਲ੍ਹੇ ਨੂੰ ਚਲਾਉਂਦੀ ਹੈ, ਜਿਹਦੇ ਤੇ ਲੱਖਾਂ ਲੋਕ ਨਿਰਭਰ ਹੈਗੇ ਨੇ, ਆਪਣਾ ਰੋਜੀ ਰੋਟੀ ਕਮਾਉਂਦੇ ਨੇ। ਇਹ ਸਾਰੇ ਲਗਭਗ ਜੀ ਖਤਮ ਹੋਣ ਦੀ ਕਗਾਰ ਤੇ ਨੇ। ਪੈਂਚਰਾਂ ਵਾਲੇ, ਸਾਡੇ ਮੋਟਰਾਂ ਵਾਲੇ, ਸਪੇਅਰ ਪਾਰਟ ਵਾਲੇ, ਖਰਾਦੀਏ, ਮੈਂ ਕਹਿੰਦਾ ਸਾਰੀ ਕਰਿਆਨੇ ਵਾਲੇ, ਪਠਾਨਕੋਟ ਦੀ ਜਿੰਨੀ ਵੀ ਲੋਕਾਂ ਦਾ ਜਿਹੜਾ ਜ਼ਿਆਦਾ ਕਾਰੋਬਾਰ ਹੈ ਨਾ, ਕ੍ਰੈਸ਼ਰ ਇੰਡਸਟਰੀ ਤੇ ਹੈ। ਜੇ ਕ੍ਰੈਸ਼ਰ ਇੰਡਸਟਰੀ ਖਤਮ ਹੋ ਜਾਏਗੀ ਤੇ ਲੋਕਾਂ ਨੇ ਤੇ ਆਪੇ ਆਪੇ ਖਤਮ ਹੋ ਜਾਣਾ। ਅਸੀਂ ਤੇ ਦੂਰ ਦਰਾਜਾਂ ਤੇ ਜਾ ਕੇ ਕੰਮ ਲੱਭੇ ਕਰਨੇ ਕਿ ਸਾਨੂੰ ਕੋਈ ਕੰਮ ਦੇ ਦੇ ਯਾਰ, ਅਸੀਂ ਕੋਈ ਕੰਮ ਕਰ ਲਈਏ। ਕਿੱਥੇ ਮੁੰਡਿਆਂ ਨੂੰ ਜਵਾਬ ਦਈਏ? ਹੁਣ ਪਿੱਛੇ ਜੀ ਵਪਾਰ ਮੰਡਲ ਨੇ ਵੀ, ਮੈਂ ਖਬਰ ਪੜ੍ਹੀ ਸੀ ਇੱਕ ਅਖਬਾਰ ਦੇ ਵਿੱਚ, ਵਪਾਰ ਮੰਡਲ ਨੇ ਵੀ ਅਪੀਲ ਕੀਤੀ ਹੈ ਕਿ ਕ੍ਰੈਸ਼ਰ ਇੰਡਸਟਰੀ ਨੂੰ ਚਲਾਓ, ਚਲਾਓ ਯਾਰ ਕਿਸੇ ਤਰੀਕੇ ਨਾਲ। ਅਸੀਂ ਤੇ ਸਰਕਾਰ ਅੱਗੇ ਇਹੋ ਅਪੀਲ ਹੀ ਕਰ ਸਕਦੇ ਹਾਂ ਕਿ ਇਸ ਇੰਡਸਟਰੀ ਨੂੰ ਕਿਸੇ ਤਰੀਕੇ ਨਾਲ ਚਲਾਓ।
ਸਰਕਾਰ ਨੇ ਬਣਨ ਤੋਂ ਪਹਿਲੇ ਤੇ ਦਾਅਵਾ ਕੀਤਾ ਸੀਗਾ ਵੀ ਕ੍ਰੈਸ਼ਰ ਇੰਡਸਟਰੀ ਆ ਵਧੀਆ ਤਰੀਕੇ ਨਾਲ ਚਲਾਵਾਂਗੇ ਤੇ ਰੇਤ ਬਜਰੀ ਸਸਤੀ ਦੇਵਾਂਗੇ।
ਦੇਖੋ ਜੀ, ਇਹ ਤਾਂ ਤੁਸੀਂ ਹੁਣ ਸਰਕਾਰ ਕੋਲੋਂ ਹੀ ਪੁੱਛ ਸਕਦੇ ਹੋ ਜਾ ਕੇ, ਜਿਨ੍ਹਾਂ ਨੇ ਇਲੈਕਸ਼ਨ ਤੋਂ ਪਹਿਲੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਇੰਡਸਟਰੀ ਚਲਾਵਾਂਗੇ, ਰੇਤ ਬਜਰੀ ਮੁਫਤ ਦਿਆਂਗੇ ਜਾਂ ਸਸਤੀ ਦਿਆਂਗੇ। ਇਹ ਤੇ ਜਵਾਬ ਤੁਹਾਨੂੰ ਉਹੀ ਦੇ ਸਕਦੇ ਨੇ ਜਿਨ੍ਹਾਂ ਨੇ ਵਾਅਦੇ ਕੀਤੇ ਨੇ। ਅਸੀਂ ਤੇ ਮਹਾਰਾਜ ਲੇਬਰ ਕਲਾਸ ਬੰਦੇ ਆ, ਮੋਟਰਾਂ ਬੰਨ੍ਹ ਕੇ ਰੋਟੀ ਖਾਣੀ ਹੈ, ਸਾਨੂੰ ਇਹਨਾਂ ਗੱਲਾਂ ਦਾ ਕੁਛ ਨਹੀਂ ਪਤਾ। ਸਾਨੂੰ ਇਹ ਹੈ ਕਿ ਸਰਕਾਰ ਨੇ ਜੇ ਵਾਅਦੇ ਕੀਤੇ ਆ ਤਾਂ ਸਰਕਾਰ ਆਪਣੇ ਵਾਅਦਿਆਂ ਨੂੰ ਪੂਰਾ ਕਰੇ।
ਹਾਂਜੀ ਸਰ, ਜੇ ਰਾਜਨੀਤੀ ਤੋਂ ਪਰੇ ਹਟ ਕੇ ਗੱਲ ਕਰੀਏ, ਤੁਸੀਂ ਵੀ ਕ੍ਰੈਸ਼ਰਾਂ ਦੇ ਮਾਲਕ ਹੋ, 3 ਸਾਲ ਹੋ ਗਿਆ ਸਰਕਾਰ ਬਣੀ ਦੀ, ਜਿਹੜੀ ਇੰਡਸਟਰੀ ਸੀਗੀ ਕਾਫੀ ਜਿਹੜੀ ਹੈ ਘੱਟ ਤਰੀਕੇ ਨਾਲ ਚੱਲੀ ਹੈ। ਕੀ ਉਹਦੇ ਨਾਲ ਜਿਹੜੇ ਮਾਲਕ ਹੈਗੇ ਆ, ਉਹਨਾਂ ਨੂੰ ਕੀ ਫਾਇਦਾ ਜਾਂ ਨੁਕਸਾਨ ਹੈ, ਜਾਂ ਜਿਹੜੇ ਲੋਕ ਸੀਗੇ ਕੰਮ ਕਰਦੇ ਉਹਨਾਂ ਨੂੰ ਕੀ ਫਾਇਦਾ ਜਾਂ ਨੁਕਸਾਨ ਪਿਆ?
ਦੇਖੋ, ਬੜੇ ਅਫਸੋਸ ਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ, ਤੁਸੀਂ ਬੜਾ ਅੱਛਾ ਕੁਐਸਚਨ ਜਿਹੜਾ ਪੁੱਟ ਕੀਤਾ। ਅੱਜ 3 ਸਾਲ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਦੇਖੋ, ਜਦੋਂ ਵੀ ਸਰਕਾਰ ਬਣਦੀ ਹੈ, ਜਿਸ ਤਰ੍ਹਾਂ ਹੁਣ ਦਿੱਲੀ ਦੇ ਵਿੱਚ ਆਪ ਬੜਾ ਰੌਲਾ ਪਾ ਰਹੀ ਹੈ, ਫਿਰ ਬੀਜੇਪੀ ਬੜਾ ਰੌਲਾ ਪਾ ਰਹੀ ਹੈ ਕਿ ਸਾਨੂੰ ਬਣਾਓ। ਜਿਸ ਵੇਲੇ ਬਣਨਾ ਹੁੰਦਾ, ਉਸ ਵੇਲੇ ਬਹੁਤ ਵਾਅਦੇ ਕਰਦੇ ਆ। ਇਹੋ ਹੀ ਸਾਡੇ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਅੱਜ ਦਿੱਲੀ ਦੇ ਵਿੱਚ ਬਹੁਤ ਰੌਲਾ ਪਾ ਰਿਹਾ। ਇਹਨਾਂ ਨੂੰ ਪੁੱਛਿਆ ਜਾਏ ਕਿ ਜਿਸ ਦਿਨ ਤੁਸੀਂ ਸਰਕਾਰ 'ਚ ਪੰਜਾਬ 'ਚ ਆਏ ਸੀ, ਤੁਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਬਿਲਕੁਲ ਵੀ ਬਾਹਰਲੀ ਕੰਟਰੀ 'ਚ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਹੈ, ਕਿਸੇ ਨੂੰ ਫਾਰਨ 'ਚ ਜਾਣ ਦੀ ਜ਼ਰੂਰਤ ਨਹੀਂ ਪਏਗੀ। ਇੱਥੋਂ ਤੱਕ ਬਿਆਨ ਦਿੱਤਾ ਹੈ ਵੀ ਗੋਰੇ ਵੀ ਇੱਥੇ ਆ ਕੇ ਸਾਡੇ ਪੰਜਾਬ 'ਚ ਕੰਮ ਕਰਨਗੇ। ਅੱਜ 3 ਸਾਲ ਸਰਕਾਰ ਬਣੀ ਦੀ ਹੋ ਗਈ, ਸਭ ਝੂਠੇ ਵਾਅਦੇ। ਸਾਡੇ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਓਨਲੀ ਫਾਰ ਇੱਕੋ ਇੰਡਸਟਰੀ ਹੈ, ਸਟੋਨ ਕ੍ਰੈਸ਼ਰ। ਔਰ 3 ਸਾਲਾਂ ਦੇ ਵਿੱਚ ਬਿਲਕੁਲ ਸਟੋਨ ਕ੍ਰੈਸ਼ਰਾਂ ਦਾ ਬੇੜਾ ਗਰਕ ਕਰਤਾ ਗਿਆ। ਔਰ ਇਹ ਸਰਕਾਰਾਂ ਦੇਖੋ ਕਿੱਡੇ ਵਾਅਦੇ ਕਰਦੀਆਂ, ਅਸੀਂ ਰੋਡ ਬਣਾ ਦਿਆਂਗੇ, ਅਸੀਂ ਪੁਲ ਬਣਾ ਦਿਆਂਗੇ, ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਪਰ ਮੈਂ ਇੱਕ ਗੱਲ ਤੁਹਾਡੇ ਇਸ ਮਾਧਿਅਮ ਨਾਲ ਕਹਿਣਾ ਚਾਹੁੰਦਾ, ਕੋਈ ਵੀ ਦੇਸ਼ ਔਰ ਸੂਬੇ ਦੀ, ਪਿੰਡਾਂ ਦੀ, ਸ਼ਹਿਰਾਂ ਦੀ ਕੋਈ ਡਿਵੈਲਪਮੈਂਟ ਕਰਨੀ ਹੋਏ ਤੇ ਏ ਤੋਂ ਲੈ ਕੇ ਜ਼ੈਡ ਤੱਕ ਸਟੋਨ ਕ੍ਰੈਸ਼ਰਾਂ ਤੋਂ ਰੇਤਾ ਔਰ ਬਜਰੀ ਜਾਏਗਾ ਤੇ ਡਿਵੈਲਪਮੈਂਟ ਹੋਣੀ ਹੈ। ਜਦੋਂ ਸਟੋਨ ਕ੍ਰੈਸ਼ਰ ਚੱਲਣਗੇ, ਸੂਬੇ ਔਰ ਦੇਸ਼ ਦੀ ਤਰੱਕੀ ਉਹਦੇ ਨਾਲ ਹੋਣੀ ਹੈ। ਕ੍ਰੈਸ਼ਰ ਚੱਲੇਗਾ, ਬਿਜਲੀ ਦਾ ਬਿੱਲ ਫੁਕੋਏਗਾ, ਬਿਜਲੀ ਦਾ ਬਿੱਲ ਫੁਕੋਏਗਾ ਤੇ ਬਿਜਲੀ ਦੀ ਜਿਹੜੀ ਖਪਤ ਹੋਣੀ ਹੈ, ਉਹਦੀ ਜਿਹੜੀ ਹੈ ਇਨਕਮ ਜਿਹੜੀ ਹੈ ਉਹ ਸਰਕਾਰ ਨੂੰ ਮਿਲਣੀ ਹੈ। ਉਹਦੇ ਤੋਂ ਬਾਅਦ ਜਿਹੜਾ ਰੇਤਾ ਬਜਰੀ ਜਾਏਗਾ, ਬਿਲਡਿੰਗ ਬਣੇਗੀ, ਰੋਡ ਬਣਨਗੇ, ਪੁਲ ਬਣਨਗੇ, ਉਹਦੇ ਨਾਲ ਉੱਨਤੀ ਹੋਣੀ ਹੈ, ਲੇਬਰ ਨੂੰ ਵੀ ਨੌਕਰੀ ਮਿਲਣੀ ਹੈ। ਫਿਰ ਰੇਤੇ ਦੇ ਨਾਲ ਨਾਲ, ਬਜਰੀ ਦੇ ਨਾਲ ਨਾਲ ਸੀਮਿੰਟ ਵੀ ਵਿਕੇਗਾ, ਸੀਮਿੰਟ ਵਿਕੇਗਾ, ਸਰੀਆ ਵਿਕੇਗਾ, ਸਰੀਆ ਵਿਕੇਗਾ, ਇੱਟ ਵਿਕੇਗੀ। ਇਹ ਦੇਖੋ ਵੀ ਕਿੰਨੇ ਲੋਕੀ ਇਸ ਕੰਮ ਦੇ ਨਾਲ ਮਤਲਬ ਨਹੀਂ ਚੱਲਣਾ, ਪ੍ਰਭਾਵਿਤ ਹੁੰਦੇ ਆ। ਅੱਜ ਸਟੋਨ ਕ੍ਰੈਸ਼ਰ ਦਾ ਬਹੁਤ ਬੁਰਾ ਹਾਲ ਹੈ, ਤਰਾਹੀਮਾਮ ਤਰਾਹੀਮਾਮ ਹੋ ਰਿਹਾ। ਪਰ ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਗੱਲ ਕਹਿਣਾ ਚਾਹੁੰਦਾ, ਹਰ ਇੱਕ ਇੰਡਸਟਰੀ ਜਿਹੜੀ ਹੈ ਜਾਂ ਕੋਈ ਵੀ ਜਥੇਬੰਦੀ ਹੈ, ਉਹਨਾਂ ਦੀ ਯੂਨੀਅਨ ਹੁੰਦੀ ਹੈ। ਇੱਕ ਸਟੋਨ ਕ੍ਰੈਸ਼ਰ ਵਾਲੇ ਐਸੇ ਇੱਕ ਲੋਕ ਨੇ ਜਿਨ੍ਹਾਂ ਦੀ ਕੋਈ ਯੂਨੀਅਨ ਨਹੀਂ, ਕੋਈ ਇਕੱਠ ਨਹੀਂ, ਕੋਈ ਕੁਛ ਨਹੀਂ। ਅਗਰ ਇਹ ਵੀ ਲੋਕੀ ਸਾਰੇ ਇਕੱਠ ਕਰਨ ਔਰ ਸਰਕਾਰ ਨੂੰ ਹਿਲਾਉਣ, ਦੇਖੋ ਅੱਜ ਹਿਮਾਚਲ ਦੀ ਤਰੱਕੀ ਹੋ ਰਹੀ ਹੈ, ਅੱਜ J&K ਦੀ ਤਰੱਕੀ ਹੋ ਰਹੀ ਹੈ। J&K ਦੇ ਵਿੱਚੋਂ ਮਾਲ ਜਿਹੜਾ ਤਿਆਰ ਹੋ ਕੇ ਪੰਜਾਬ 'ਚ ਆ ਰਿਹਾ ਔਰ ਹਿਮਾਚਲ 'ਚੋਂ ਰੇਤਾ ਬਜਰੀ ਜਿਹੜੀ ਹੈ ਉੱਧਰੋਂ ਆ ਰਹੀ ਹੈ। ਕੈਸੀ ਸਾਡੀ ਸਰਕਾਰ ਜਿਹਦੀ ਸੋਚ ਕਿੱਡੀ ਅਲੱਗ ਹੈ, ਜਿਹਨਾਂ ਨੂੰ ਕੋਈ ਸਮਝ ਨਹੀਂ। ਹਿਮਾਚਲ ਨੂੰ ਰਜਾਤਾ, J&K ਨੂੰ ਰਜਾਤਾ ਤੇ ਆਪਣਾ ਪੰਜਾਬ ਬੇੜਾ ਗਰਕ ਕਰਤਾ।
ਕੱਲ੍ਹ ਇੱਕ ਨਿਊਜ਼ ਪੇਪਰ ਦੇ ਵਿੱਚ ਖਬਰ ਲੱਗੀ ਸੀ ਵੀ ਕਰੀਬ ਜਿਹੜੇ 20 ਜਿਹੜੇ ਕ੍ਰੈਸ਼ਰ ਹੈਗੇ, ਜਿਨ੍ਹਾਂ ਨੇ ਸਰਕਾਰ ਦੀਆਂ ਜਿਹੜੀਆਂ ਫਾਰਮੈਲਟੀਆਂ ਜਾਂ ਕਹਿ ਸਕਦੇ ਹਾਂ ਪੂਰੀਆਂ ਕੀਤੀਆਂ, ਉਹ ਚੱਲਣਗੇ ਤੇ ਜਿਹੜੀਆਂ ਖੱਡਾਂ ਆਕਸ਼ਨ ਹੋਈਆਂ ਉਹ ਵੀ ਚਲਾਈਆਂ ਜਾਣਗੀਆਂ, ਜੇਕਰ ਨਹੀਂ ਚੱਲੀਆਂ ਤਾਂ ਉਹਨਾਂ ਤੇ ਪਰਚੇ ਦਰਜ ਕੀਤੇ ਜਾਣਗੇ। ਕੀ ਲੱਗਦਾ ਚੱਲੇਗੀ ਇੰਡਸਟਰੀ?
ਦੇਖੋ, ਬੜੇ ਅਫਸੋਸ ਨਾਲ ਗੱਲ ਕਹਿ ਰਹੀ ਹੈ, ਪਰਚਿਆਂ ਦੇ ਉੱਤੇ ਕਿਹੜੀ ਗੱਲ ਦੀ ਜਾਂਦੇ ਆ, ਜਿਹਨਾਂ ਦਾ ਕੋਈ ਮੁੱਲ ਨਹੀਂ ਨਾ ਲੱਗਦਾ ਨਾ ਪਰਚਿਆਂ ਦੇ ਉੱਤੇ, ਮਿੰਟ ਦੇ ਉੱਤੇ ਪਰਚਾ, ਮਿੰਟ ਦੇ ਉੱਤੇ ਪਰਚਾ। ਇਹਨਾਂ ਪੁੱਛਿਆ ਵੀ 20 ਕ੍ਰੈਸ਼ਰਾਂ ਨੂੰ ਤੁਸੀਂ ਅਨੁਮਤੀ ਦਿੱਤੀ ਹੈ, ਜਿਹੜੇ ਬਾਕੀ ਕ੍ਰੈਸ਼ਰ ਵਾਲੇ ਆ ਉਹਨਾਂ ਦਾ ਕੀ ਕਸੂਰ ਹੈ? ਜੇ ਉਹਨਾਂ ਦੀ ਕੋਈ ਫਾਰਮੈਲਿਟੀ ਨਹੀਂ ਹੈਗੀ, ਉਹਨਾਂ ਦੀ ਫਾਰਮੈਲਿਟੀ ਪੂਰੀ ਕਰੋ। ਫਾਰਮੈਲਿਟੀ ਕੀ ਹੈ? ਫਾਰਮੈਲਿਟੀ ਹੈ ਕੋਈ ਨਹੀਂ। ਹੁਣ ਇਹ ਕਹਿੰਦੇ ਆ ਜਿਹੜੇ ਮਗਰਮੱਛ ਨੇ, ਭਾਵੇਂ ਕੋਈ ਸੌਖੇ ਕ੍ਰੈਸ਼ਰ ਵਾਲੇ ਨੇ, ਉਹ ਸੱਜਿਓਂ ਖੱਬਿਓਂ ਸਮਾਨ ਮਾਲ ਲੈ ਲੈਂਦੇ ਆ, ਜਾਂ ਉਹ ਜਿਹਦੇ ਵਿੱਚ ਪ੍ਰਸ਼ਾਸਨ, ਸਰਕਾਰ ਸਾਰੀ ਰਲ ਜਾਂਦੀ ਹੈ ਤੇ ਉਹਨਾਂ ਦਾ ਕੰਮ ਚਲਾ ਦਿੰਦੇ ਆ। ਜਿਹੜੇ ਮਾੜੇ ਬੰਦੇ ਆ, ਉਹਨਾਂ ਦਾ ਕੰਮ ਨਹੀਂ ਚੱਲਦਾ। ਅੱਜ ਹੀ ਦੇਖੋ, ਖੱਡਾਂ ਦੀ ਨਿਲਾਮੀ, ਇਹ ਕਹਿ ਰਹੇ ਆ ਕਿ ਚਾਰ ਖੱਡਾਂ ਦੀ ਨਿਲਾਮੀ ਹੋਈ ਹੈ ਸਾਡੀ ਇਸ ਏਰੀਏ 'ਚ, ਤੇ ਕਿਉਂ ਨਹੀਂ ਚੱਲੀਆਂ? ਉਹ ਚੱਲੀਆਂ। ਉਹ ਕਰਦੇ ਕੀ ਹੈ, ਜਿਨ੍ਹਾਂ ਠੇਕੇਦਾਰਾਂ ਨੇ ਖੱਡਾਂ ਲਈਆਂ ਨਾ, ਉਹ ਬਿਲਕੁਲ ਬਦਮਾਸ਼ੀ ਕਰ ਰਹੇ ਆ। ਉਹ ਪ੍ਰਸ਼ਾਸਨ ਨਾਲ, ਸਰਕਾਰ ਨਾਲ ਰਲੇ ਹੋਏ ਨੇ। ਉਹ ਚੰਦ ਬੰਦਿਆਂ ਨੂੰ ਮਾਲ ਦਿੰਦੇ ਆ, ਆਮ ਦੂਜੇ ਬੰਦੇ ਨੂੰ ਮਾਲ ਨਹੀਂ ਦਿੰਦੇ। ਇਹ ਆ ਗਈ ਉੱਥੇ ਗੱਲ ਕਿ ਜਿਹੜੇ ਬੰਦੇ ਨੂੰ ਮਾਲ ਮਿਲਦਾ, ਉਹ ਆਪਣੀਆਂ ਮਹੀਨੇ ਦੀਆਂ ਰਿਟਰਨਾਂ ਭਰ ਲੈਂਦੇ ਆ। ਜਿਹੜੇ ਬੰਦੇ ਨੂੰ ਮਾਲ ਨਹੀਂ ਦਿੰਦੇ, ਉਹ ਰਿਟਰਨਾਂ ਕਦੋਂ ਭਰਨਗੇ? ਉਹ ਡਿਫਾਲਟਰ ਹੋ ਜਾਂਦੇ ਆ। ਤੇ ਉਹਦਾ ਕਸੂਰ ਕਿਹਦਾ? ਉਹ ਸਰਕਾਰ ਪ੍ਰਸ਼ਾਸਨ ਦਾ ਕਸੂਰ ਹੈ, ਨਾ ਕਿ ਕਿਸੇ ਕ੍ਰੈਸ਼ਰ ਦਾ ਕਸੂਰ ਹੈ। ਮੈਂ ਤੇ ਇੰਡਸਟਰੀ ਦੇ ਹੱਕ 'ਚ ਹਾਂ। ਅਸੀਂ 17 ਤੋਂ 22 ਤੱਕ ਰਹੇ ਹਾਂ। ਪੰਜਾਬ ਦੀ ਸਰਕਾਰ ਜਿਹੜੀ ਕਾਂਗਰਸ ਦੀ ਰਹੀ ਹੈ 17 ਤੋਂ 22, ਕੋਈ ਬੰਦਾ ਦੱਸ ਦੇ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਆਈ? ਫਸਟ ਕਲਾਸ ਇੰਡਸਟਰੀ ਚੱਲਦੀ ਸੀ। ਅੱਜ ਤੇ ਬੇੜਾ ਗਰਕ ਕਰ ਦਿੱਤਾ। ਇਹ ਨਹੀਂ ਵੀ ਕ੍ਰੈਸ਼ਰ ਇੰਡਸਟਰੀ ਹੈ, ਹਰ ਕੋਈ ਇੰਡਸਟਰੀ ਜਿਹੜੀ ਹੈ, ਅੱਜ ਲਾਅ ਐਂਡ ਆਰਡਰ ਦਾ ਬਹੁਤ ਬੁਰਾ ਹਾਲ ਹੈ। ਜੇ ਕੋਈ ਬਾਹਰੋਂ ਇੰਡਸਟਰੀ ਵਾਲਾ ਸੂਬੇ 'ਚ ਇੰਡਸਟਰੀ ਲਾਉਣ ਵਾਸਤੇ ਆਏਗਾ, ਸਭ ਤੋਂ ਪਹਿਲੀ ਗੱਲ ਹੁੰਦੀ ਹੈ, ਉਹ ਆਪਣੀ ਜਾਨ ਮਾਲ ਦੀ ਗੱਲ ਕਰਦਾ ਵੀ ਜਾਨ ਮਾਲ ਦੀ ਰੱਖਿਆ ਹੈਗੀ ਇੱਥੇ? ਉਹ ਤਾਂ ਹੈ ਹੀ ਨਹੀਂ। ਅੱਜ ਕਦੀ ਰੋਜ਼ ਹਵਾਰ ਭਰੀ ਹੁੰਦੀ ਹੈ, ਕੋਈ ਇੱਧਰ ਮਰ ਰਿਹਾ ਗੋਲੀ ਨਾਲ, ਕੋਈ ਇੱਧਰ ਮਰ ਰਿਹਾ ਗੋਲੀ ਨਾਲ। ਲਾਅ ਐਂਡ ਆਰਡਰ ਦਾ ਬਿਲਕੁਲ ਬੇੜਾ ਗਰਕ ਹੈ। ਇਹ ਤੇ ਹੁਣ ਲੋਕੀ ਗਿਣ ਗਿਣ ਕੇ ਦਿਨ ਕੱਢ ਰਹੇ ਆ ਕਿ ਕਦੋਂ 27 ਆਵੇ, ਇਹ ਵਿਧਾਨ ਸਭਾ ਪੂਰੀ ਹੋਵੇ ਤੇ ਦੂਜੀ ਸਰਕਾਰ ਆਵੇ।